ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ channel Read a Book Official ਤੇ, ਜਿੱਥੇ ਆਪਾਂ ਪੜ੍ਹ ਰਹੇ ਹਾਂ ਕਿਤਾਬ ਦੋ ਢਾਈ ਸਾਲ, ਰਚਨਾ ਬਾਈ ਸੰਦੀਪ ਸਿੰਘ ਜੀ, ਤੇ ਉਹਨਾਂ ਨੂੰ ਚਿੱਟਾ ਸਿੱਧੂ ਵੀ ਕਹਿੰਦੇ ਆ। ਅੱਜ ਦਾ ਆਪਣਾ ਅਠਾਰ੍ਹਵਾਂ ਪਾਰਟ ਹੋ ਜਾਣਾ ਜੀ, ਤੇ ਅੱਜ ਦੀ ਕਹਾਣੀ ਹੈ ਮਿਆਉ ਮਿਆਉ ਅਪਸ਼ਗਨ ਨਹੀਂ। ਉਹ ਜ਼ਿਆਦਾ ਸਮਾਂ ਨਾ ਲਾਉਂਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ, ਮਿਆਉ ਮਿਆਉ ਅਪਸ਼ਗਨ ਨਹੀਂ। ਜਦ ਤੋਂ ਮਨੁੱਖ ਇਸ ਧਰਤੀ ਤੇ ਆਇਆ ਹੈ, ਉਹ ਹਮੇਸ਼ਾ ਆਲੇ ਦੁਆਲੇ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ। ਉਸ ਦੌਰਾਨ ਉਸ ਨੂੰ ਕਈ ਮਿੱਠੇ ਕੌੜੇ ਤਜਰਬੇ ਹੋਏ, ਜਿਨ੍ਹਾਂ ਦੇ ਆਧਾਰ ਤੇ ਉਸ ਨੇ ਕਈ ਤਰ੍ਹਾਂ ਦੇ ਵਹਿਮ ਭਰਮ ਬਣਾ ਲਏ। ਇਹਨਾਂ ਵਹਿਮਾਂ ਭਰਮਾਂ ਦੇ ਪੈਦਾ ਹੋਣ ਦਾ ਕਾਰਨ ਡਰ ਮੰਨਿਆ ਜਾਂਦਾ ਹੈ। ਇਸ ਸੰਬੰਧੀ ਡਾਕਟਰ ਵਣਜਾਰਾ ਬੇਦੀ ਦੀ ਧਾਰਨਾ ਬਹੁਤ ਢੁਕਵੀਂ ਹੈ। ਉਹ ਲਿਖਦੇ ਹਨ, ਮਨੁੱਖ ਕੁਦਰਤ ਦੇ ਸੁਭਾਅ ਤੋਂ ਅਸਮਰੱਥ ਹੋਣ ਕਰਕੇ ਡਰਿਆ ਤੇ ਸਹਿਮਿਆ ਰਹਿੰਦਾ ਸੀ। ਜਦੋਂ ਉਹ ਹਰ ਜੜ ਵਸਤੂ ਵਿੱਚ ਕਿਸੇ ਭਲੀ ਜਾਂ ਚੰਦਰੀ ਆਤਮਾ ਦੀ ਹੋਂਦ ਮੰਨ ਕੇ ਉਸ ਦੇ ਚੰਗੇ ਪ੍ਰਭਾਵ ਨੂੰ ਗ੍ਰਹਿਣ ਕਰਨ ਤੇ ਚੰਦਰੇ ਤੋਂ ਮੁਕਤ ਹੋਣ ਲਈ ਕਈ ਰੀਤਾਂ ਤੇ ਟੂਣੇ ਕਰਿਆ ਕਰਦਾ ਸੀ ਤੇ ਹਰ ਘਟਨਾ ਕਿਸੇ ਗੈਬੀ ਸ਼ਕਤੀ ਕਰਕੇ ਵਾਪਰਦੀ ਹੈ ਦਾ ਵਿਸ਼ਵਾਸ ਰੱਖਦਾ ਸੀ, ਤਾਂ ਅਨੇਕਾਂ ਵਹਿਮਾਂ ਭਰਮਾਂ ਦਾ ਜਨਮ ਹੋਇਆ। ਵਿੱਦਿਆ ਦੇ ਪਾਸਾਰ ਨਾਲ ਤੇ ਬੌਧਿਕ ਵਿਕਾਸ ਕਾਰਨ ਕਈ ਵਹਿਮ ਭਰਮ ਥੋਥੇ ਬਣ ਗਏ, ਪਰ ਪਰ ਕੁਝ ਭਰਮ ਅਚੇਤ ਮਨ ਦਾ ਹਿੱਸਾ ਬਣ ਗਏ। ਵਹਿਮਾਂ ਭਰਮਾਂ ਦਾ ਵਿਸ਼ਾਲ ਵਿਸ਼ੇ ਖੇਤਰ ਹੈ। ਇਹ ਮਨੁੱਖ ਦੇ ਹਰ ਪੜਾਅ, ਹਰ ਸਮੇਂ ਨਾਲ ਸੰਬੰਧ ਰੱਖਦੇ ਹਨ। ਇਸ ਸੰਬੰਧੀ ਵੱਖਰੇ ਵੱਖਰੇ ਵਹਿਮ ਭਰਮ ਪਾਏ ਜਾਂਦੇ ਹਨ। ਲੋਕ ਇਹਨਾਂ ਨਾਲ ਮਾਨਸਿਕ ਤੌਰ ਤੇ ਬੱਝ ਜਾਂਦੇ ਨੇ। ਇਹ ਵਹਿਮ ਭਰਮ ਪੀੜ੍ਹੀਆਂ ਦਰ ਪੀੜ੍ਹੀਆਂ ਅੱਗੇ ਤੁਰਦੇ ਰਹਿੰਦੇ ਹਨ। ਇੱਕ ਗੱਲ ਸੁਣਾਉਂਦਾ ਹਾਂ। ਓਂਕਾਰ ਦਾ ਪੇਪਰ ਸੀ। ਉਹ ਸਕੂਲ ਜਾਣ ਲੱਗਾ ਤੇ ਮੰਮੀ ਕਹਿੰਦੀ, ਓਂਕਾਰ ਪੁੱਤ, ਜਾ ਅੰਦਰ ਬਾਬੇ ਦੀ ਫੋਟੋ ਨੂੰ ਮੱਥਾ ਟੇਕ ਆ, ਪੇਪਰ ਵਧੀਆ ਹੋਏਗਾ। ਓਂਕਾਰ ਅੰਦਰ ਗਿਆ ਤੇ ਮੱਥਾ ਟੇਕ ਆਇਆ। ਫੋਟੋ ਨੂੰ ਮੱਥਾ ਟੇਕਣ ਨਾਲ ਪੇਪਰ ਕਿੱਦਾਂ ਵਧੀਆ ਹੋ ਸਕਦਾ? ਗੱਲ ਇਹ ਹੈ ਕਿ ਅੰਨ੍ਹੇ ਵਿਸ਼ਵਾਸ ਤੇ ਸ਼ਰਧਾ ਦੀਆਂ ਗੱਲਾਂ ਸਾਡੇ ਦਿਮਾਗ 'ਚ ਬਚਪਨ ਤੋਂ ਇੱਦਾਂ ਹੀ ਬੈਠਦੀਆਂ ਨੇ। ਛੋਟੇ ਹੁੰਦਿਆਂ ਮੈਂ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਨੂੰ ਵਾਲ ਨਹੀਂ ਕਟਾਉਂਦਾ ਸਾਂ। ਇਹਨਾਂ ਵਾਰਾਂ ਨੂੰ ਵਾਲ ਨਾ ਕਟਾਉਣ ਦਾ ਮੈਨੂੰ ਕੋਈ ਕਾਰਨ ਪਤਾ ਨਹੀਂ ਸੀ। ਬਸ ਘਰੋਂ ਕਿਹਾ ਗਿਆ ਇਹਨਾਂ ਵਾਰਾਂ ਨੂੰ ਵਾਲ ਨਹੀਂ ਕਟਾਈਦੇ ਤੇ ਮੈਂ ਮੰਨ ਲਿਆ। ਉਦੋਂ ਸਾਡੇ ਪਿੰਡ ਕੋਈ ਨਾਈ ਨਹੀਂ ਹੁੰਦਾ ਸੀ। ਅਸੀਂ ਵਾਲ ਕਟਾਉਣ ਗੁਆਂਢੀ ਪਿੰਡ ਕਰੰਡੀ ਜਾਂਦੇ ਹੁੰਦੇ ਸਾਂ, ਜੋ ਸਾਡੇ ਪਿੰਡ ਤੋਂ ਦੋ ਕਿਲੋਮੀਟਰ ਦੂਰ ਹੈ। ਮੈਂ ਇੱਕ ਵਾਰ ਸ਼ਨੀਵਾਰ ਵਾਲ ਕਟਾਉਣ ਚਲਾ ਗਿਆ। ਵਾਪਸ ਆਉਂਦਾ ਸਾਈਕਲ ਤੋਂ ਡਿੱਗ ਪਿਆ ਤੇ ਸਿਰ 'ਚ ਸੱਟ ਵੱਜ ਗਈ। ਮੇਰੇ ਮਨ 'ਚ ਉਦੋਂ ਇਹ ਗੱਲ ਬੈਠ ਗਈ ਕਿ ਮੈਂ ਸ਼ਨੀਵਾਰ ਨੂੰ ਵਾਲ ਕਟਾਏ ਨੇ ਤਾਂ ਡਿੱਗ ਪਿਆ। ਹਾਲਾਂਕਿ ਡਿੱਗਣ ਦਾ ਕਾਰਨ ਹੱਥ ਛੱਡ ਕੇ ਸਾਈਕਲ ਚਲਾਉਣਾ ਸੀ।
ਆਮ ਹੀ ਆਪਾਂ ਦੇਖਦੇ ਹਾਂ, ਜਦੋਂ ਕੋਈ ਵਿਅਕਤੀ ਜ਼ਰੂਰੀ ਕੰਮ ਵਾਸਤੇ ਘਰੋਂ ਬਾਹਰ ਨਿਕਲਦਾ ਤਾਂ ਮੱਥੇ ਲੱਗਣ ਦਾ ਸ਼ਗਨ ਖੁਦ ਸਿਰਜ ਲਿਆ ਜਾਂਦਾ। ਕਿਸੇ ਨੇਕ ਸੀਰਤ ਤੇ ਧਰਮਾਤਮਾ ਬੰਦੇ ਦੇ ਮੱਥੇ ਲੱਗਣ ਨੂੰ ਚੰਗਾ ਸ਼ਗਨ ਮੰਨਿਆ ਜਾਂਦਾ। ਇਸੇ ਤਰ੍ਹਾਂ ਇਨਸਾਨ ਦੇ ਚੰਗੇ ਮਾੜੇ ਪ੍ਰਭਾਵ ਦੇ ਨਾਲ ਜਾਨਵਰਾਂ ਦੇ ਵੀ ਚੰਗੇ ਮਾੜੇ ਪ੍ਰਭਾਵ ਸਿਰਜੇ ਗਏ। ਗਊ ਵੱਛੇ ਨੂੰ ਦੁੱਧ ਪਿਆਉਣ ਮਿਲੇ ਤਾਂ ਸ਼ੁਭ। ਗਊ ਮਾਤਾ ਵੱਛੜੇ ਨੂੰ ਦੁੱਧ ਵਰਗੀ ਨਿਆਮਤ ਭੇਟ ਕਰ ਰਹੀ ਹੈ, ਸੋ ਸਫ਼ਰ ਲਾਭਦਾਇਕ ਹੈ। ਉੱਲੂ ਦੀ ਪੈੜ ਮਨਹੂਸ ਮੰਨੀ ਗਈ ਹੈ। ਉਹ ਤਾਂ ਹਮੇਸ਼ਾ ਉਜਾੜ ਭਾਲਦਾ, ਇਹ ਕਦੇ ਕਿਸੇ ਦਾ ਭਲਾ ਨਹੀਂ ਚਾਹੁੰਦਾ। ਇਸੇ ਤਰ੍ਹਾਂ ਬਿੱਲੀ ਦੀ ਪੈੜ ਮਨਹੂਸ ਮੰਨੀ ਗਈ ਹੈ। ਬਿੱਲੀ ਲਾਲਚੀ ਮੰਨੀ ਗਈ ਹੈ। ਅਛੋਪਲੇ ਦੁੱਧ ਪੀ ਜਾਣ ਵਾਲੀ, ਇਹਦੀ ਪੈੜ ਸ਼ੁਭ ਕਿਵੇਂ ਹੋ ਸਕਦੀ ਹੈ? ਇਹੀ ਕਿਹਾ ਜਾਂਦਾ ਜੇ ਬਿੱਲੀ ਰਾਹ ਕੱਟ ਜਾਵੇ ਤਾਂ ਕੰਮ ਜਾਂ ਤਾਂ ਹੁੰਦਾ ਨਹੀਂ ਜਾਂ ਫਿਰ ਵਿਗੜ ਜਾਂਦਾ। ਮੇਰੇ ਬਚਪਨ ਦੀ ਗੱਲ ਹੈ, ਭਾਜੀ ਹੋਰੀਂ ਹੜੰਬੇ ਨਾਲ ਕਣਕ ਕੱਢਣ ਖੇਤ ਚੱਲੇ ਸੀ ਤੇ ਜਿੱਦ ਕਰਕੇ ਮੈਂ ਵੀ ਨਾਲ ਜਾਣ ਲਈ ਤਿਆਰ ਹੋ ਗਿਆ। ਮੈਂ ਹੜੰਬੇ ਵਾਲੇ ਟਰੈਕਟਰ 'ਤੇ ਬੈਠ ਗਿਆ। ਅਸੀਂ ਪਿੰਡੋਂ ਬਾਹਰ ਨਿਕਲੇ ਤੇ ਬਿੱਲੀ ਰਾਹ ਕੱਟ ਗਈ। ਚਾਚੇ ਨੇ ਉੱਥੇ ਹੀ ਟਰੈਕਟਰ ਰੋਕ ਲਿਆ। ਪਹਿਲਾਂ ਟਰੈਕਟਰ ਥੋੜ੍ਹਾ ਪਿੱਛੇ ਕੀਤਾ, ਪੰਜ ਸੱਤ ਮਿੰਟ ਖੜ੍ਹੇ ਰਹੇ ਤੇ ਫੇਰ ਦੁਬਾਰਾ ਚੱਲੇ। ਖੇਤ ਜਾਂ ਹੜੰਬਾ ਲਾਇਆ ਤੇ ਟਰੈਕਟਰ ਦੱਬ ਜਾਇਆ ਕਰੇ। ਕੰਮ ਸਹੀ ਨਾ ਚੱਲਿਆ। ਕੁਝ ਟਾਈਮ ਏਦਾਂ ਦੇਖ ਕੇ ਫੇਰ ਹੜੰਬੇ ਦੇ ਟੋਕੇ ਬਦਲਣ ਲੱਗ ਪਏ। ਨਾਲੇ ਕਹੀ ਜਾਣ, ਕੰਮ ਕਿੱਥੋਂ ਚੱਲਣਾ, ਬਿੱਲੀ ਰਾਹ ਕੱਟ ਗਈ ਸੀ। ਜਦ ਨਵੇਂ ਲੱਗੇ ਟੋਕੇ ਚੜ੍ਹਾ ਦਿੱਤੇ ਗਏ ਤਾਂ ਕੰਮ ਵਧੀਆ ਚੱਲ ਪਿਆ। ਹੁਣ ਇਹ ਦੱਸੋ, ਕੰਮ ਤਾਂ ਟੋਕਿਆਂ ਕਰਕੇ ਨਹੀਂ ਚੱਲ ਰਿਹਾ ਸੀ, ਫੇਰ ਇਹਦੇ 'ਚ ਬਿੱਲੀ ਦਾ ਕੀ ਕਸੂਰ ਸੀ? ਜਾਂ ਫੇਰ ਕਹਿ ਲਵੋ ਕਿ ਬਿੱਲੀ ਦਾ ਇਹ ਕਸੂਰ ਜ਼ਰੂਰ ਸੀ ਕਿ ਉਹਨੇ ਸਾਨੂੰ ਟੋਕੇ ਬਦਲਣ ਬਾਰੇ ਦੱਸਿਆ ਨਹੀਂ। ਹੁਣ ਇਹਨਾਂ ਬਿੱਲੀਆਂ ਨਾਲ ਮੇਰਾ ਵਾਹ ਚੰਗੀ ਤਰ੍ਹਾਂ ਹੋਸਟਲ 'ਚ ਪਿਆ ਏ। ਹੋਸਟਲ 'ਚ ਬਿੱਲੀਆਂ ਬਹੁਤ ਨੇ। ਇਹੋ ਜਿਹਾ ਕੋਈ ਕੰਮ ਨਹੀਂ ਜੋ ਅਸੀਂ ਬਿੱਲੀਆਂ ਦੇ ਮੱਥੇ ਲੱਗੇ ਬਗੈਰ ਕਰਦੇ ਹਾਂ। ਸਵੇਰੇ ਉੱਠ ਕੇ ਕਮਰੇ ਦਾ ਬੂਹਾ ਖੋਲ੍ਹੋ, ਅੱਗੇ ਖੜ੍ਹੀ ਬਿੱਲੀ ਗੁੱਡ ਮਾਰਨਿੰਗ ਬੋਲਦੀ ਹੈ। ਇਸ ਤਰ੍ਹਾਂ ਦਿਨ ਦਾ ਆਗਾਜ਼ ਬਿੱਲੀ ਦੀ ਗੁੱਡ ਮਾਰਨਿੰਗ ਦੇ ਨਾਲ ਹੁੰਦਾ। ਕੋਈ ਪੇਪਰ ਦੇਣ ਜਾਏ, ਕੋਈ ਇੰਟਰਵਿਊ ਦੇਣ ਜਾਏ, ਕਿਸੇ ਦੀ ਐਨਰੋਲਮੈਂਟ ਹੋਵੇ ਤੇ ਭਾਵੇਂ ਕਿਸੇ ਦਾ ਵਾਇਵਾ, ਸਾਰੇ ਬਿੱਲੀਆਂ ਨੂੰ ਦੁਆ ਸਲਾਮ ਕਰਕੇ ਹੀ ਜਾਂਦੇ ਨੇ। ਕਿਸੇ ਦਾ ਕੰਮ ਹੋ ਜਾਵੇ ਤਾਂ ਠੀਕ ਹੈ, ਪਰ ਜੇ ਕਿਸੇ ਦਾ ਕੰਮ ਨਾ ਹੋਵੇ ਤਾਂ ਕੋਈ ਦੋਸ਼ ਬਿੱਲੀਆਂ ਸਿਰ ਨਹੀਂ ਮੜ੍ਹਦਾ। ਹੁਣ ਤਾਂ ਬਿੱਲੀਆਂ ਦੀਆਂ ਕਈ ਹਾਸੇ ਵਾਲੀਆਂ ਗੱਲਾਂ ਹੋਸਟਲ ਨਾਲ ਜੁੜ ਗਈਆਂ ਨੇ। ਜਿਵੇਂ ਕਿਸੇ ਕਮਰੇ ਦਾ ਬੂਹਾ ਖੁੱਲ੍ਹਾ ਰਹਿ ਜਾਏ ਤਾਂ ਬਿੱਲੀਆਂ ਅੰਦਰ ਵੜਨ ਲੱਗਦੀਆਂ ਦੇਰ ਨਹੀਂ ਲਾਉਂਦੀਆਂ। ਇਸੇ ਤਰ੍ਹਾਂ ਇੱਕ ਦਿਨ ਇੱਕ ਕਮਰੇ 'ਚ ਬਿੱਲੀ ਵੜ ਗਈ ਤੇ ਮੁੰਡਾ ਕਮਰਾ ਬੰਦ ਕਰਕੇ ਚਲਾ ਗਿਆ। ਜਦ ਉਹਨੇ ਵਾਪਸ ਆ ਕੇ ਕਮਰਾ ਖੋਲ੍ਹਿਆ ਤਾਂ ਬਿੱਲੀ ਹੈਰਾਨ ਜਿਹੀ ਹੋਈ ਬੈੱਡ 'ਤੇ ਬੈਠੀ ਸੀ। ਦੋ ਤਿੰਨ ਦਿਨ ਏਦਾਂ ਹੀ ਲੰਘੇ ਤੇ ਉਹ ਕਹਿਣ, ਯਾਰ ਕਮਰੇ 'ਚੋਂ ਸਮੈਲ ਆਉਂਦੀ ਐ।
ਜਾਂਚ ਪੜਤਾਲ ਕਰਨ 'ਤੇ ਪਤਾ ਲੱਗਾ ਕਿ ਬੈੱਡ ਦੀ ਇੱਕ ਗੁੱਠ 'ਤੇ ਬਿੱਲੀ ਹੱਗ ਗਈ ਸੀ ਤੇ ਮਿੱਤਰ ਇੱਦਾਂ ਹੀ ਕਮਰੇ 'ਚ ਪੈਂਦੇ ਰਹੇ। ਇੱਕ ਕਮਰੇ ਵਾਲਿਆਂ ਰਾਤ ਨੂੰ ਪੀਤੀ ਹੋਈ ਸੀ ਤੇ ਬੂਹਾ ਖੁੱਲ੍ਹਾ ਛੱਡ ਕੇ ਸੌਂ ਗਏ। ਗੁਆਂਢੀ ਨੇ ਦੇਖਿਆ ਕਿ ਬਿੱਲੀ ਕਮਰੇ ਦੀ ਤਲਾਸ਼ੀ ਇੱਦਾਂ ਲੈ ਰਹੀ ਸੀ ਜਿਵੇਂ ਵਾਰਡਨ ਨੇ ਰੇਡ ਕੀਤੀ ਹੋਵੇ ਤੇ ਪ੍ਰੈਸ, ਹੀਟਰ ਵਗੈਰਾ ਦੀ ਭਾਲ 'ਚ ਹੋਵੇ। ਇਹਨਾਂ ਬਿੱਲੀਆਂ ਨੇ ਕਿਸੇ ਦਾ ਕੀ ਮਾੜਾ ਕਰਨਾ ਹੈ? ਇਹ ਤਾਂ ਹੋਸਟਲ ਪਰਿਵਾਰ ਦਾ ਹਿੱਸਾ ਨੇ। ਇਹਨਾਂ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਇਹ ਸਭ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੁੰਦੀਆਂ ਨੇ। ਆਪਾਂ ਤੇ ਐਵੇਂ ਇਹਨਾਂ ਦੇ ਤੋਹਮਤ ਲਾ ਛੱਡੀ ਐ। ਮੈਂ ਜਦ ਵੀ ਹੋਸਟਲ 'ਚ ਇਕੱਠੀਆਂ ਬਿੱਲੀਆਂ ਨੂੰ ਦੇਖਦਾ ਤਾਂ ਮੈਨੂੰ ਲੱਗਦਾ ਇਹ ਸਾਨੂੰ ਇਕੱਠੇ ਰਹਿਣ ਦਾ ਸੰਦੇਸ਼ ਦੇ ਰਹੀਆਂ ਨੇ। ਕਈ ਵਾਰ ਇਹਨਾਂ ਨੂੰ ਲਾਡ ਲਡਾਉਂਦੇ ਦੇਖਦਾ ਤਾਂ ਲੱਗਦਾ ਸਾਨੂੰ ਪਿਆਰ ਕਰਨਾ ਇਹਨਾਂ ਤੋਂ ਸਿੱਖਣਾ ਚਾਹੀਦਾ। ਮੈਂ ਤਾਂ ਕਦੇ ਇਹਨਾਂ ਨੂੰ ਚੁਗਲੀਆਂ ਕਰਦਿਆਂ ਸੁਣਿਆ ਨਹੀਂ। ਇੱਥੇ ਹਰ ਕੋਈ ਪਿਆਰ ਦਾ ਭੁੱਖਾ ਹੈ। ਬਿੱਲੀਆਂ ਨੂੰ ਪਿਆਰ ਕਰਕੇ ਤਾਂ ਦੇਖੋ, ਇਹ ਤੁਹਾਡੇ ਪਿਆਰ ਦੀ ਕਦਰ ਕਰਨਗੀਆਂ। ਪਿਆਰ ਦੀ ਕਦਰ ਕਰਨ ਵਾਲੇ ਆਪ ਵੀ ਪਿਆਰੇ ਹੁੰਦੇ ਨੇ ਤੇ ਪਿਆਰਿਆਂ 'ਤੇ ਤੋਹਮਤ ਨਹੀਂ ਲਾਈਦੀ, ਸਗੋਂ ਸਤਿਕਾਰ ਕਰੀਦਾ ਹੈ। ਹਰ ਵਾਰ ਦੀ ਤਰ੍ਹਾਂ ਇਹ ਕਹਾਣੀ ਵੀ ਵਧੀਆ ਸੀ ਜੀ, ਵਹਿਮਾਂ ਭਰਮਾਂ 'ਤੇ ਸੀ। ਸੋ ਗੱਲ ਸਹੀ ਹੈ, ਮਤਲਬ ਕਿ ਆਪਾਂ ਹੁਣ ਕੋਈ ਵੀ ਕਹਿ ਲਓ ਪੁੱਠਾ ਕੰਮ ਕਰਨ ਲੱਗਦੇ ਹਾਂ ਅਤੇ ਆਪਣੇ ਘਰ ਦੇ ਕਹਿ ਦਿੰਦੇ ਆ ਵੀ ਇੱਦਾਂ ਨਹੀਂ ਕਰਨਾ, ਆਹ ਹੋ ਜਾਂਦਾ, ਪਰ ਮਤਲਬ ਕਿ ਉਸਦਾ ਕੋਈ ਕਾਰਨ ਨਹੀਂ ਦੱਸਦੇ, ਬਸ ਮਨ੍ਹਾ ਕਰ ਦਿੰਦੇ ਆ ਵੀ ਆਹ ਨਹੀਂ ਕਰਨਾ, ਹੈ ਨਾ। ਪਰ ਕਾਰਨ ਕਿਸੇ ਨੂੰ ਨਹੀਂ ਪਤਾ ਵੀ ਕੀ ਕਿਉਂ ਮਨ੍ਹਾ ਕੀਤਾ ਜਾ ਰਿਹਾ। ਸੋ ਵਹਿਮਾਂ ਭਰਮਾਂ ਤੋਂ ਦੂਰ ਰਹੀਏ ਅਤੇ ਚੜ੍ਹਦੀ ਕਲਾ ਵਾਲਾ ਜੀਵਨ ਜੀਏ। ਅਗਲੀ ਕਹਾਣੀ ਹੈ ਜੀ ਪ੍ਰਾਹੁਣਾ ਸਾਹਿਬ, ਅਤੇ ਸ਼ੁਰੂ ਕਰਦੇ ਹਾਂ ਜੀ। ਸਾਹਮਣੇ ਕਮਰੇ ਵਾਲਾ ਗੁਆਂਢੀ ਰੱਖੜੀ 'ਤੇ ਘਰ ਗਿਆ ਸੀ ਅਤੇ ਅਗਲੇ ਦਿਨ ਸਵੇਰੇ ਜਲਦੀ ਵਾਪਸ ਆ ਗਿਆ। ਮੈਂ ਸਵੇਰੇ ਲਾਇਬ੍ਰੇਰੀ ਆਉਣ ਲੱਗਾ ਤਾਂ ਉਹ ਕਹਿੰਦਾ, ਚੱਲ ਤੇਰੇ ਮਗਰੇ ਆਇਆ। ਮੈਂ ਕਿਹਾ, ਜਲਦੀ ਆ ਜੀਂ, ਚਾਹ ਪੀਵਾਂਗੇ। ਉਹ ਆਇਆ ਤਾਂ ਅਸੀਂ ਚਾਹ ਤੇ ਬਿਸਕੁਟ ਲੈ ਨਲਾਇਕ ਚੌਂਕ ਬੈਠ ਗਏ। ਬਿਸਕੁਟ ਦਾ ਪੈਕਟ ਖੋਲ੍ਹਿਆ ਤਾਂ ਗੱਲ ਚੱਲ ਪਈ ਘਰ ਵਾਲੇ ਬਿਸਕੁਟਾਂ ਬਾਰੇ। ਘਰ ਵਾਲੇ ਬਿਸਕੁਟਾਂ ਬਾਰੇ ਗੱਲ ਚੱਲੀ ਤਾਂ ਅਸੀਂ ਉਹਦੇ ਘਰ ਪਹੁੰਚ ਗਏ। ਘਰ ਪਹੁੰਚ ਗਏ ਤਾਂ ਗੱਲ ਚੱਲ ਪਈ ਰੱਖੜੀ ਬੰਨ੍ਹਣ ਆਏ ਭੈਣ ਜੀਜੇ ਬਾਰੇ। ਉਹ ਬੋਲਦਾ, ਜੀਜੇ ਵਾਲਾ ਪੰਗਾ ਹੀ ਆ। ਉਹਨੇ ਆਉਣਾ ਹੋਵੇ ਤਾਂ ਸਾਡਾ ਘਰ ਗੁਲਾਬ ਦੇ ਫੁੱਲ ਤੋਂ ਬਣਾਵਟੀ ਗੁਲਦਸਤਾ ਬਣ ਜਾਂਦਾ। ਕੋਈ ਇਨਸਾਨ ਨਹੀਂ, ਫਰਿਸ਼ਤਾ ਆ ਰਿਹਾ ਹੋਵੇ। ਸਾਰੇ ਪਰਿਵਾਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਭੈਣ ਆਉਣ ਤੋਂ ਦੋ ਦਿਨ ਪਹਿਲਾਂ ਹੀ ਖਾਣ ਪੀਣ ਦੇ ਸਮਾਨ ਲਈ ਲਿਸਟ ਦੱਸਣ ਲੱਗ ਜਾਂਦੀ ਹੈ, ਜਿਵੇਂ ਜ਼ੋਮੈਟੋ ਤੋਂ ਔਡਰ ਕਰ ਰਹੀ ਹੋਵੇ। ਜਦੋਂ ਉਹ ਆਏ ਹੁੰਦੇ ਨੇ, ਮਾਂ ਚੁੱਲ੍ਹੇ ਅੱਗੇ ਚੁੰਨੀ ਨਾਲ ਮੂੰਹ ਪੂੰਝਦੀ ਹੀ ਦਿਸਦੀ ਹੈ। ਸਮੇਂ-ਸਮੇਂ 'ਤੇ ਭੈਣ ਵੱਲੇ ਹਦਾਇਤਾਂ ਜਾਰੀ ਹੁੰਦੀਆਂ ਰਹਿੰਦੀਆਂ ਨੇ। ਰੋਟੀ ਜੀਜੇ ਨਾਲ ਖਾਣੀ ਐ, ਜੀਜਾ ਅੰਦਰ ਇਕੱਲਾ ਬੈਠਾ, ਇੱਕ ਜਣਾ ਅੰਦਰ ਚੱਲੋ, ਜੀਜੇ ਨੂੰ ਪੁੱਛੋ ਬਾਹਰ ਘੁੰਮਣ ਤਾਂ ਨਹੀਂ ਜਾਣਾ ਆਦਿ। ਅੱਕ ਕੇ ਜੇ ਭੈਣ ਨੂੰ ਅੱਖਾਂ ਕੱਢ ਦਈਏ ਤਾਂ ਮੂੰਹ ਢਿੱਲਾ ਜਿਹਾ ਕਰ ਲੈਂਦੀ ਆ। ਫਿਰ ਮੈਂ ਸੋਚਦਾ ਭੈਣ ਵਿਚਾਰੀ ਸਭ ਤੋਂ ਔਖੀ ਆ। ਭੈਣ ਦੀ ਜਾਨ ਤਾਂ ਇੱਦਾਂ ਸੁੱਕਣੇ ਪਈ ਹੁੰਦੀ ਆ ਜਿਵੇਂ ਕੁਲ੍ਹਾੜੇ ਨਾਲ ਗੰਨੇ ਦਾ ਰਸ ਕੱਢਣ ਤੋਂ ਬਾਅਦ ਫੋਲਕ ਸੁੱਕਣੇ ਪਾਏ ਹੁੰਦੇ ਆ। ਗੱਡੀ ਅਸੀਂ ਦਿੱਤੀ ਆ, ਪ੍ਰਾਹੁਣਾ ਗੱਡੀਆਂ ਬਾਰੇ ਗੱਲਾਂ ਇੱਦਾਂ ਮਾਰੂ ਜਿਵੇਂ ਨਕਦ ਪੇਮੈਂਟ ਦੇ ਕੇ ਆਪ ਕਢਾਈ ਹੋਵੇ। ਉਦੋਂ ਤਾਂ ਮੈਨੂੰ ਬਾਹਲਾ ਗੁੱਸਾ ਆਇਆ। ਜਦੋਂ ਜਾਣ ਲੱਗਾ ਮੈਨੂੰ ਕਹੂ ਕੱਪੜਾ ਮਾਰ ਦੇ ਗੱਡੀ 'ਤੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਜੀਜੇ ਸਾਲਿਆਂ ਨੂੰ ਬੰਦੇ ਕਿਉਂ ਨਹੀਂ ਸਮਝਦੇ। ਜੀਜਾ ਆਏ ਤੇ ਮੈਂ ਆਪਣੇ ਆਪ ਨੂੰ ਕਿਸੇ ਜੱਜ ਦਾ ਅਰਦਲੀ ਮਹਿਸੂਸ ਕਰਦਾ ਹਾਂ। ਇਸ ਰਿਸ਼ਤੇ ਦੇ ਅਹਿਸਾਸ ਦੀ ਵਾਰਤਾ ਸੁਣਦਾ ਮੈਂ ਚਾਹ ਦੀ ਘੁੱਟ ਭਰਦਾ ਤਾਂ ਚਾਹ ਕੌੜੀ ਲੱਗਦੀ। ਉਹ ਫਿਰ ਬੋਲਦਾ, ਭਰਾਵਾ ਆਪਾਂ ਤਾਂ ਸੋਚਿਆ ਹੋਇਆ ਜਦੋਂ ਵਿਆਹ ਹੋਇਆ ਸਹੁਰੇ ਘਰ ਜਾਣਾ, ਪਰ ਅਗਲੇ ਨੂੰ ਮਹਿਸੂਸ ਨਹੀਂ ਹੋਣ ਦੇਣਾ ਕਿ ਜਵਾਈ ਭਾਈ ਆਇਆ, ਕਿ ਸਾਡਾ ਆਪਣਾ ਮੁੰਡਾ ਹੈ। ਅਗਲਿਆਂ ਨਾਲ ਘੁਲ ਮਿਲ ਕੇ ਰਹਿਣਾ, ਆਪਾਂ ਆਪਦੀ ਧੌਣ 'ਚ ਪ੍ਰਾਹੁਣੇ ਵਾਲਾ ਕਿੱਲਾ ਨਹੀਂ ਫਸਾਉਣਾ ਕਿ ਮੈਂ ਪ੍ਰਾਹੁਣਾ, ਨਾਲੇ ਸਰਦਾਰਨੀ ਖੁਸ਼ ਰਹੂ। ਉਸ ਦੇ ਇਹ ਗੱਲ ਕਰਦਿਆਂ ਨੂੰ ਮੈਂ ਚਾਹ ਦੀ ਆਖਰੀ ਘੁੱਟ ਭਰੀ, ਚਾਹ ਮਿੱਠੀ ਲੱਗੀ। ਚਾਹ ਮਿੱਠੀ ਲੱਗਣੀ ਸੀ ਬਾਈ, ਜੋ ਦਿਲ ਦੀ ਗੱਲ ਕਰ ਗਿਆ ਬਾਈ। ਸੋ ਚਾਹੀਦਾ ਵੀ ਇੱਦਾਂ ਜੀ, ਮਤਲਬ ਕਿ ਜੋ ਪ੍ਰਾਹੁਣੇ ਹੁੰਦੇ ਆ ਉਹਨਾਂ ਨੂੰ ਚਾਹੀਦਾ ਵੀ ਆਪਣੇ ਆਪ ਨੂੰ ਉਸ ਘਰ ਦਾ ਪੁੱਤ ਹੀ ਸਮਝਣ, ਜਵਾਈ ਨਾ ਸਮਝਣ। ਅਗਲੇ ਨੇ ਧੀ ਦੇ ਤੀ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਆ? ਮਤਲਬ ਕਿ ਹੋਰ ਤੁਸੀਂ ਕੀ ਚਾਹੁੰਦੇ ਹੋ ਉਹਨਾਂ ਤੋਂ ਵੀ ਤੁਹਾਨੂੰ ਹਰ ਵਾਰ ਉਹ ਸਿਰ 'ਤੇ ਬਿਠਾ ਕੇ ਰੱਖਣ। ਹਾਲਾਂਕਿ ਕੋਈ ਸੇਵਾ ਪਾਣੀ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਕਮੀ ਨਹੀਂ ਹੁੰਦੀ, ਪਰ ਫਿਰ ਵੀ ਕਈਆਂ ਦਾ ਸੁਭਾਅ ਹੁੰਦਾ। ਸੋ ਇਹ ਸੀਗੀਆਂ ਅੱਜ ਦੀਆਂ ਦੋ ਕਹਾਣੀਆਂ ਜੀ। ਮਿਲਦੇ ਹਾਂ ਅਗਲੇ ਪਾਰਟ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।